ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਘੀਆ ਆਪਾਂ ਨੇ ਕੱਦੂਕਾਸ ਕਰ ਲਿਆ, ਵਿੱਚੋਂ ਆਪਾਂ ਨੇ ਬੀਜ ਚੁਗ ਵੀ ਦਿੱਤੇ, ਜਿਹੜੇ ਰਹਿ ਗਏ ਉਹ ਕੱਚੇ ਹੀ ਨੇ, ਐਡੇ ਕੋਈ ਪੱਕੇ ਨਹੀਂ ਹੈਗੇ। ਇੱਧਰ ਆਪਾਂ ਨੇ ਚੁੱਲ੍ਹੇ ਤੇ ਅੱਗ ਬਾਲ ਲਈ। ਲਓ ਜੀ, ਚੁੱਲ੍ਹੇ ਤੇ ਅੱਗ ਆਪਾਂ ਨੇ ਬਾਲ ਲਈ। ਹੁਣ ਉੱਪਰ ਕੜਾਹੀ ਧਰ ਲੈਂਦੇ ਹਾਂ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ, ਕਿਉਂਕਿ ਧੋਤੀ ਧੋਣੀ ਜ਼ਰੂਰ ਪੈਂਦਾ ਜੀ ਭਾਂਡਾ। ਅੱਜ ਕੱਲ੍ਹ ਮੌਸਮ ਇਹੋ ਜਿਹੀ ਆ, ਜ਼ਿਆਦੇ ਜੀ ਜੰਤ ਫਿਰਦਾ, ਫਿਰ ਹਰੇਕ ਭਾਂਡਾ ਧੋ ਕੇ ਵਰਤਣਾ ਪੈਂਦਾ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਪਾਣੀ ਸੁੱਕ ਕੇ ਗਰਮ ਹੋ ਗਈ। ਆਪਾਂ ਛੋਟਾ ਚਮਚਾ ਇੱਕ ਘੀ ਦਾ ਪਾਵਾਂਗੇ, ਵੱਧ ਨਹੀਂ ਪਾਉਂਦੇ। ਦੇਸੀ ਘੀ ਹੈ, ਬਸ ਥੋੜਾ ਜਿਹਾ ਪਾਵਾਂਗੇ, ਕਿਉਂਕਿ ਜਿਹਦੇ 'ਚ ਆਪਣੇ ਕੱਦੂ ਝੱਸੇ ਜਾਣ। ਇੰਨਾ ਕੁ ਘੀ ਪਾਇਆ ਆਪਾਂ ਨੇ। ਇਹਦੇ ਵਿੱਚ ਆਪਾਂ ਆਹ ਜਿਹੜਾ ਘੀਆ ਕੱਦੂਕਾਸ ਕਰਕੇ ਰੱਖਿਆ ਤੇ ਇਹਨੂੰ ਝੱਸ ਲੈਣਾ, ਤਾਂ ਜੋ ਜਿਹੜਾ ਇਹਦਾ ਪਾਣੀ ਹੈ ਚੰਗੀ ਤਰ੍ਹਾਂ ਮੱਚ ਜਾਵੇ। ਕੁਛ ਆਪਾਂ ਨਿਚੋੜ ਨਿਚੋੜ ਪਾਵਾਂਗੇ, ਨਾਲੇ ਇਹ ਥੋੜੇ ਜਿਹੇ ਪੱਕ ਜਾਣ, ਢਲ ਜਾਣ। ਇਹਨੂੰ ਆਪਾਂ 1-2 ਮਿੰਟ ਵਾਸਤੇ ਚੰਗੀ ਤਰ੍ਹਾਂ ਝੱਸ ਲੈਂਦੇ ਹਾਂ, ਕਿਉਂਕਿ ਇਹਦਾ ਕੱਚਾਪਣ ਜ਼ਰੂਰ ਹੋ ਜੂਗੀ ਝੱਸਣ ਨਾਲ। ਘਿਓ 'ਚ ਝੱਸਣ ਨਾਲ ਇਹਦਾ ਕੱਚਾਪਣ ਜਿਹਾ ਦੂਰ ਹੋ ਜਾਣਾ। ਜੇ ਆਪਾਂ ਨਾ ਝੱਸੀਏ ਫਿਰ ਉਹ ਕੱਚਾ ਜਿਹੇ ਦਾ ਵਿੱਚੋਂ ਕੱਚੇ ਜਿਹੇ ਦਾ ਟੇਸਟ ਆਈ ਜਾਂਦਾ। 2 ਮਿੰਟ ਲਈ ਆਪਾਂ ਝੱਸ ਲੈਂਦੇ ਹਾਂ ਜੀ। ਉਨੀ ਦੇਰ ਤੱਕ ਝੱਸਾਂਗੇ ਜਿੰਨੀ ਦੇਰ ਤੱਕ ਇਹ ਘਟ ਨਹੀਂ ਜਾਂਦਾ, ਢਲਦਾ ਨਹੀਂ ਹੈਗਾ। ਥੋੜਾ ਜਿਹਾ ਬਣ ਜਾਣਾ ਨੇ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹੋਰ ਚੀਜ਼ ਸਮਾਨ। ਲਓ ਜੀ, 2 ਮਿੰਟ ਹੋ ਗਏ ਆਪਾਂ ਨੂੰ ਇਹਨੂੰ ਪਕਾਉਂਦੇ ਨੂੰ ਘੀਏ ਨੂੰ, ਕਿਉਂਕਿ ਇਹ ਹੇਠਾਂ ਲੱਗਦਾ ਫਿਰ ਲਾਲ ਜਿਹਾ ਹੁੰਦਾ ਜੀ। ਹੁਣ ਆਪਾਂ ਆਹ ਮਲਾਈ ਵਾਲਾ ਦੁੱਧ ਆ, ਫੁੱਲ ਮਲਾਈ ਵਾਲਾ, ਘਰ ਦੀਆਂ ਮੱਝਾਂ ਦਾ, ਆਪਾਂ ਦੁੱਧ ਐਡ ਕਰ ਦਿੰਨੇ ਹਾਂ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨ ਲੈਂਦੇ ਹਾਂ, 1-2 ਉਬਾਲੀ ਦੇ ਲੈਂਦੇ ਹਾਂ ਚਮਚਾ ਫਿਰ। ਲਓ ਜੀ, ਦੁੱਧ ਆਪਣਾ ਦੇਖੋ ਲੱਗ ਗਿਆ ਚੰਗੀ ਤਰ੍ਹਾਂ ਰਿੱਝਣ, 2-3 ਉਬਾਲੀਆਂ ਆ ਗਈਆਂ। ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰ ਦਿੰਦੇ ਹਾਂ, ਕਿਉਂਕਿ ਮਿੱਠਾ ਵੱਧੇ ਵਧੀਆ ਲੱਗਦਾ ਜੀ। 4-5 ਕੁ ਚਮਚੇ ਆਪਾਂ ਚੀਨੀ ਦੇ ਪਾ ਲੈਂਦੇ ਹਾਂ, ਕਿਉਂਕਿ ਵਿੱਚ ਜਿਹੜੇ ਘੀਆ ਪਾਇਆ ਉਹ 'ਚ ਵੀ ਮਿਠਾਸ ਚਾਹੀਦੀ ਹੈ। ਹੁਣ ਇਹਨੂੰ ਆਪਾਂ 2-3 ਉਬਾਲੀਆਂ ਦੇ ਲੈਂਦੇ ਹਾਂ, ਜਿੰਨੀ ਦੇਰ ਤੱਕ ਆਪਣੀ ਚੀਨੀ ਮਿਲਟ ਨਹੀਂ ਹੁੰਦੀ ਆਪਾਂ ਪਕਾ ਲੈਂਦੇ ਹਾਂ।
ਲਓ ਜੀ, ਆਪਣਾ ਕੈਮਰਾ ਬੰਦ ਹੋ ਗਿਆ ਤੇ ਆਪਾਂ ਨੇ ਚੀਨੀ ਦੇ 4-5 ਚਮਚੇ ਚ ਪਾ ਲਏ। ਹੁਣ ਆਪਾਂ ਇਹਨੂੰ ਚੀਨੀ ਨੂੰ ਮੈਲਟ ਕਰ ਲੈਂਦੇ ਹਾਂ। ਚੀਨੀ ਆਪਣੀ ਮੈਲਟ ਹੁੰਦੀ ਹੈ, ਇੱਧਰ ਆਪਾਂ ਨੇ ਠੰਡਾ ਦੁੱਧ ਲੈ ਲਿਆ। ਜਿੰਨੀ ਦੇਰ ਤੱਕ ਚੀਨੀ ਮੈਲਟ ਹੁੰਦੀ ਹੈ, ਆਪਾਂ ਨੇ ਠੰਡਾ ਦੁੱਧ ਲੈ ਲਿਆ। ਇਹਦੇ ਵਿੱਚ ਆਪਾਂ ਇੱਕ ਚਮਚਾ ਪਾ ਲੈਂਦੇ ਹਾਂ ਕਾਸਟਰ ਪਾਊਡਰ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਤਾਂ ਜੋ ਵਿੱਚ ਕੋਈ ਗੰਢ ਨਾ ਪਵੇ। ਲਓ ਜੀ, ਕਾਸਟਰ ਆਪਣਾ ਮੈਲਟ ਹੋ ਗਿਆ। ਇਹਨੂੰ ਹੁਣ ਆਪਾਂ ਥੋੜਾ ਥੋੜਾ ਦੁੱਧ ਦੇ ਵਿੱਚ ਪਾਈ ਜਾਂਦੇ ਹਾਂ ਤੇ ਮੈਲਟ ਕਰੀ ਜਾਂਦੇ ਹਾਂ, ਕਿਉਂਕਿ ਜੇ ਇੱਕੋ ਲਖਤ ਪਾਵਾਂਗੇ ਤਾਂ, ਇਕੱਠਾ ਪਾਵਾਂਗੇ ਤਾਂ ਗੱਠਾਂ ਪੈ ਜਾਂਦੀਆਂ ਨੇ ਜੀ। ਥੋੜਾ ਥੋੜਾ ਪਾਈ ਜਾਂਦੇ ਹਾਂ ਤੇ ਚਮਚਾ ਫੇਰੀ ਜਾਂਦੇ ਹਾਂ। ਇਕੱਠਾ ਸਿੱਟਣ ਨਾਲ ਫਿਰ ਗੱਠਾਂ ਪੈ ਜਾਂਦੀਆਂ ਨੇ ਵਿੱਚ। ਲਓ ਜੀ, ਹੁਣ ਇਹਨੂੰ ਆਪਾਂ ਇੱਕ ਦੋ ਉਬਾਲੀਆਂ ਹੋਰ ਦੇ ਲੈਂਦੇ ਹਾਂ। ਚੰਗੀ ਤਰ੍ਹਾਂ ਰਿੰਨ੍ਹ ਲੈਂਦੇ ਹਾਂ ਕਾਸਟਰ ਨੂੰ, ਤਾਂ ਜੋ ਜਿਹੜਾ ਇਹਦਾ ਕੱਚਾਪਣ ਜਿਹਾ ਉਹ ਦੂਰ ਹੋ ਜਾਵੇ। ਦੇਖੋ, ਲਓ ਜੀ, ਦੇਖੋ ਆਪਣਾ ਮਿਲਕ ਚੰਗੀ ਤਰ੍ਹਾਂ ਗਾੜਾ ਹੋ ਗਿਆ। ਹੁਣ ਇਹਨੂੰ ਆਪਾਂ ਨੀਚੇ ਲਾਹ ਲੈਂਦੇ ਹਾਂ। ਹੇਠਾਂ ਫਰਿੱਜ 'ਚ ਰੱਖ ਕੇ ਠੰਡਾ ਕਰ ਲਓ। ਵਿੱਚ ਆਪਾਂ ਪਾ ਲਾਂਗੇ ਕਾਜੂ ਬਦਾਮ, ਉਹ ਆਪਾਂ ਪਾਵਾਂਗੇ ਪੀਣ ਵੇਲੇ। ਇਹਨੂੰ ਆਪਾਂ ਠੰਡਾ ਕਰਕੇ ਫਰਿੱਜ ਦੇ ਵਿੱਚ ਧਰ ਦਿੰਦੇ ਹਾਂ ਠੰਡਾ ਹੋਣ ਲਈ। ਫਿਰ ਇਹਦੇ ਵਿੱਚ ਆਪਾਂ ਕਾਜੂ ਬਦਾਮ ਪਾ ਕੇ ਇਹਦਾ ਸ਼ੇਕ ਬਣਾ ਕੇ ਪੀ ਲਵਾਂਗੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਠੰਡਾ ਸਿਹਤ ਲਈ ਵਧੀਆ ਇਹ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।